ਬੀਤੀ ਰਾਤ ਟਰੱਕ ਵਾਲਿਆਂ ਦੇ ਦੱਸਣ ਅਨੁਸਾਰ ਰਾਤ ਦੇ ਕਰੀਬ ਸਾਢੇ ਕੁ ਤਿੰਨ ਵਜੇ ਸਨ ਕਿ ਹਰਪਾਲ ਸਿੰਘ ਟਰੱਕ ਨੰਬਰ ਪੀ ਬੀ ਦਸ ਜੇ ਏ ਇਕਤਾਲੀ ਸੈਂਤੀ ਜੋ ਕਿ ਅੰਮ੍ਰਿਤਸਰ ਤੋਂ ਮੇਰਠ ਜਾ ਰਿਹਾ ਸੀ ਤੇ ਦੂਜਾ ਟਰੱਕ ਜੋ ਕਿ ਨੋਇਡਾ ਤੋਂ ਕਾਂਗੜਾ ਟਰੱਕ ਨੰਬਰ ਪੀ ਬੀ ਦਸ ਐਚ ਟੀ ਜ਼ੀਰੋ ਡਬਲ ਸਿਕਸ ਥ੍ਰੀ ਆ ਰਿਹਾ ਸੀ ਕਿ ਪਿੰਡ ਮਾਹਲ ਖੁਰਦ ਨਜ਼ਦੀਕ ਔੜ ਪਿੰਡ ਮਾਹਲ ਖੁਰਦ ਉਹਨਾਂ ਦੇ ਦੱਸਣ ਅਨੁਸਾਰ ਇੱਕ ਤੂੜੀ ਦਾ ਓਵਰਲੋਡ ਭਰੀ ਹੋਈ ਟਰੈਲੀ ਜੋ ਕਿ ਸੜਕ ਦੇ ਵਿਚਕਾਰ ਜਾ ਰਹੀ ਸੀ, ਅੱਗੇ ਤੋਂ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਜਦੋਂ ਟਰੱਕ ਵਾਲਾ ਸਾਈਡ ਤੋਂ ਕੋ ਕ੍ਰੋਸ ਕਰਨ ਲੱਗਾ ਤਾਂ ਅੱਗੇ ਤੋਂ ਦੂਸਰਾ ਟਰੱਕ ਆ ਰਿਹਾ ਸੀ। ਦੋਵੇਂ ਟਰੱਕਾਂ ਦੀ ਸਪੀਡ ਹੌਲੀ ਸੀ, ਜਿਸ ਕਾਰਨ ਜਦੋਂ ਟਰੱਕ ਕ੍ਰੋਸ ਕਰਨ ਲੱਗਾ ਤਾਂ ਇੱਕਦਮ ਡਰਾਈਵਰ ਦੀ ਨਜ਼ਰ ਸਾਹਮਣੇ ਵਾਲੇ ਤੋਂ ਆ ਰਹੇ ਟਰੱਕ ਤੇ ਜਾ ਪਈ। ਉਸਨੇ ਟਰੱਕ ਨੂੰ ਕੱਚੇ ਦੇ ਉੱਪਰ ਉਤਾਰ ਦਿੱਤਾ। ਜਗ੍ਹਾ ਕੱਚੀ ਸੀ, ਮੀਂਹ ਪਿਆ ਹੋਇਆ ਸੀ, ਜਗ੍ਹਾ ਪੋਲੀ ਸੀ, ਜਿਸ ਕਰਕੇ ਉਹ ਟਰੱਕ ਸਾਈਡ ਦੇ ਉੱਪਰ ਜੋ ਕੱਚੀ ਥਾਂ ਸੀ ਉੱਥੇ ਫਸ ਗਿਆ ਤੇ ਥੋੜ੍ਹਾ ਪਲਟ ਗਿਆ। ਮੌਕੇ ਤੇ ਹੀ ਮੌਕੇ ਤੇ ਹੀ ਕੁਝ ਵਿਅਕਤੀ ਜੋ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਾ ਸਾਹਿਬ ਜੀ ਦੀ ਬਰਸੀ ਚੱਲ ਰਹੀ ਹੈ, ਸਵੇਰ ਤੋਂ ਤੜਕੇ ਤੋਂ ਹੀ ਰਾਤ ਤੱਕ ਜਿਹੜੇ ਸ਼ਰਧਾਲੂ ਆ, ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ। ਉਹਨਾਂ ਵਿੱਚੋਂ ਕਿਸੇ ਨੇ ਰਾਹਗੀਰ ਨੇ ਸੜਕ ਸੁਰੱਖਿਆ ਫੋਰਸ ਨੂੰ ਫੋਨ ਕਰ ਦਿੱਤਾ ਤਾਂ ਜੋ ਕਿ ਇਹ ਜਿਹੜੀ ਸੜਕ ਹੈਗੀ ਉਸ ਨੂੰ ਖਾਲੀ ਕਰਾਈ ਜਾ ਸਕੇ, ਤਾਂ ਕੋਈ ਜੇਕਰ ਕੋਈ ਨੁਕਸਾਨ ਹੋਇਆ ਤਾਂ ਉਹ ਮੌਕੇ ਤੇ ਸੰਭਾਲਿਆ ਜਾ ਸਕੇ। ਜਦੋਂ ਵਿਅਕਤੀ ਵੱਲੋਂ ਸੜਾ- ਸੜਕ ਸੁਰੱਖਿਆ ਵਾਲੀ ਫੋਰਸ ਨੂੰ ਫੋਨ ਕਰ ਦਿੱਤਾ ਤਾਂ ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਵਾਲੇ ਪਹੁੰਚ ਗਏ ਤੇ ਉਹਨਾਂ ਨੇ ਰਸਤਾ ਖਾਲੀ ਕਰਵਾਉਣ ਦੇ ਲਈ ਮੌਕੇ ਤੇ ਹੀ ਜੇਸੀਬੀ ਮੰਗਵਾਈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
भाई साहब, साइड पे तो है गाड़ियाँ यार।
डाल देंगे।
ਕੀ ਤੁਹਾਡਾ?
ਹਰਪਾਲ ਸਿੰਘ।
ਹਾਂਜੀ ਹਰਪਾਲ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਆਏ ਜੀ। ਮੈਂ ਇਹ ਗੱਡੀਆਂ ਇੱਧਰੋਂ ਆਈਆਂ।
ਅੰਮ੍ਰਿਤਸਰ ਤੋਂ ਆਏ ਹੋ ਤੇ ਕਿਹੜੀ ਕਿਹੜੀ ਜਗ੍ਹਾ ਨੂੰ ਜਾ ਕਿਹੜੀ ਜਗ੍ਹਾ ਜਾ ਰਹੇ ਸੀ?
ਦੱਸ ਕਿੱਥੇ ਆ ਰਹੇ? ਇਹ ਕਾਂਗੜੇ ਜਾ ਰਹੇ।
ਮੈਂ ਜਰਾ ਕਾਂਗੜਾ।
ਨਹੀਂ ਨਹੀਂ, ਜੇ ਤੁਹਾਡੀ ਗੱਡੀ ਜਿਹੜੀ ਆ
ਇਹ ਗੱਡੀ ਮੇਰੀ ਹੈ।
ਇਹ ਇਹਦੀ ਹੈ।
ਆਪਣੀ, ਤੁਸੀਂ ਆਪਣੀ ਗੱਡੀ ਬਾਰੇ ਦੱਸੋ, ਕਿੱਥੋਂ ਆਏ ਤੇ ਕਿੱਥੋਂ ਜਾ?
ਮੈਂ ਅੰਮ੍ਰਿਤਸਰ ਤੋਂ ਆ ਰਿਹਾ।
ਹਾਂਜੀ,
ਮੈਂ ਅੰਮ੍ਰਿਤਸਰ ਤੋਂ ਆ ਰਿਹਾ।
ਤੇ ਜਾ ਕਿੱਧਰ ਰਹੇ ਸੀ ਤੁਸੀਂ?
ਮੈਂ ਜਾ ਰਿਹਾ ਆਪਣਾ ਮੇਰਠ।
ਮੇਰਠ ਜਾ ਰਹੇ। ਕੀ ਗੱਲ ਕੀ ਹੋਈ ਹੈ? ਇਹ
ਗੱਲ ਕੁਛ ਵੀ ਨਹੀਂ, ਉਹ ਅੱਗੋਂ ਤੂੜੀ ਵਾਲੇ ਆਉਣ ਡਿਆ ਟਰਾਲਾ ਤੇ
ਉਹ ਤੂੜੀ ਦੇ ਜਿਹੜੇ ਵੱਡੇ ਭਰੇ ਹੁੰਦੇ ਆ, ਰਾਤ ਦੀ ਗੱਲ ਹੈਗੀ ਆ, ਜਿਹੜੇ ਤੂੜੀ ਦੇ ਉਹ ਵੱਡੇ ਵੱਡੇ ਆਲੇ ਦੁਆਲੇ ਲਾਏ ਕੁੱਬ ਹੁੰਦੇ ਆ, ਨਹੀਂ ਅੱਗੇ ਦੀਂਦਾ, ਉਹੀ ਸੀਗਾ ਨਾ?
ਹਾਂ ਉਹਨੇ। ਹਾਂਜੀ ਹਾਂ, ਚਾਰ ਕੁ ਵਜੇ ਦੀ ਗੱਲ ਆ।
ਅੱਛਾ, ਤੇ ਤੁਸੀਂ ਫਿਰ ਇਹਨੂੰ ਕ੍ਰੋਸ ਕਰਨ ਲੱਗੇ ਸੀ ਜਾਂ?
ਇਹ ਇਹ ਉਹਨੂੰ ਮਤਲਬ ਉਹ ਉੱਧਰੋਂ ਆ ਰਿਹਾ ਸੀ, ਇੱਧਰੋਂ ਜਾ ਰਿਹਾ।
ਅੱਛਾ ਅੱਛਾ,
ਉਹਨੇ ਸਾਈਡ ਦਬਾਤੀ।
ਇਹਨੂੰ ਦਿਖਿਆ ਨਹੀਂ, ਸਾਈਡ ਦਬਾਤੀ ਤੇ ਉਹ ਫਿਰ ਥੱਲੇ
ਉਹ ਸਾਈਡ ਤੇ ਉਤਰ ਗਿਆ।
ਹਾਂ, ਰਾਜੀਵ।
ਇਹ ਕੀ ਨਾਂ ਤੁਹਾਡਾ? ਰਾਜੀਵ ਜੀ, ਕਿੱਦਾਂ ਤੁਸੀਂ ਕਿੱਥੋਂ ਆਏ ਆ?
ਮੈਂ ਨੋਇਡਾ ਤੋਂ।
ਨੋਇਡਾ ਤੋਂ। ਤਾਂ ਕਿਹੜੀ ਸਾਈਡ ਨੂੰ ਜਾ ਰਹੇ ਸੀ, ਕਿੱਧਰ ਜਾ ਰਹੇ ਹੈਂ?
ਕਾਂਗੜੇ। ਕਾਂਗੜੇ।
ਕਾਂਗੜੇ। ਤੇ ਕੀ ਗੱਲ ਹੋਈ ਆ ਇਹ?
ਤੂੜੀ ਵਾਲੇ ਨੇ ਸਾਈਡ ਦਬਾਤੀ।
ਮਤਲਬ ਜਿਹੜਾ ਤੂੜੀ ਵਾਲਾ ਸੀਗਾ, ਉਹ ਜਦੋਂ ਅਗਲਾ ਪਿਛਲਾ ਤੁਹਾਨੂੰ ਨਹੀਂ ਦਿਸਿਆ ਤਾਂ ਉਹ ਤੁਹਾਨੂੰ ਸਾਈਡ ਦੇ ਕਾਰਨ ਇਹ ਜਿਹੜਾ ਟਰੱਕ ਜਿਹੜਾ ਉਤਰ ਗਿਆ।
ਹਾਂ।
ਮਤਲਬ ਥੱਲੇ ਪਾਰ
ਅ, ਕੋਈ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਨਹੀਂ ਨਹੀਂ ਨਹੀਂ।
ਨਹੀਂ ਨਹੀਂ,
ਮਤਲਬ ਇਹ ਕਿੰਨੇ ਕੁ ਵਜੇ ਦੀ ਗੱਲ ਆ?
ਇਹ ਹੈ ਸਾਢੇ ਤਿੰਨ ਵਜੇ।
ਇਹ ਸਵੇਰੇ ਦੀ?
ਸਵੇਰ।
ਹਾਂਜੀ।
ਸਵੇਰੇ ਸਾਢੇ ਤਿੰਨ ਵਜੇ ਆ, ਮਤਲਬ ਬਚਾਅ ਹੋ ਗਿਆ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਲਾਬ ਸਿੰਘ ਜੀ।
ਹਾਂਜੀ ਗੁਲਾਬ ਸਿੰਘ ਜੀ, ਕੀ ਕੀ ਗੱਲਬਾਤ ਤੇ ਕੀ ਤੁਹਾਨੂੰ ਕੋਈ ਫੋਨ ਆਇਆ ਸੀ?
ਹਾਂ, ਸਾਨੂੰ ਰਾਹੀਗੀਰਾਂ ਤੋਂ ਸੂਚਨਾ ਮਿਲੀ ਅਤੇ ਇੱਥੇ ਵੀ ਟਰੱਕ ਸਾਈਡ 'ਤੇ ਲੱਗਿਆ ਪਿਆ। ਜਦੋਂ ਇੱਥੇ ਅਸੀਂ ਪਹੁੰਚੇ, ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਸਾਡੇ ਹਾਂ ਹਾਂ ਵੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਅਬ ਕੋਈ ਘਟਨਾ ਨਾ ਹੋ ਗਈ ਹੋਵੇ,
ਕਹਿੰਦੇ ਨਹੀਂ, ਕੋਈ ਜਾਨੀ ਨੁਕਸਾਨ ਨਹੀਂ, ਵੀ ਸੇਫ ਆ ਸਾਰਾ ਕੁਛ।
ਤੁਸੀਂ ਸੁਰੱਖਿਆ ਦੇ ਤੌਰ ਦੇ ਉੱਪਰ ਇੱਥੇ ਪਹੁੰਚੇ।
ਹਾਂ, ਅਸੀਂ ਫਿਰ ਹਾਈਡਰਾ ਨੂੰ ਫੋਨ ਕਰਿਆ, ਉਹ ਕਹਿੰਦਾ ਆਉਂਦਾ ਵੀ ਰਾਹੋਂ ਤੋਂ ਆ ਰਿਹਾ ਹਜੇ ਅਤੇ ਅਸੀਂ ਸਾਈਡ 'ਤੇ ਕਰਵਾ ਕੇ ਜਾ ਰਹੇ ਹਾਂ।
ਠੀਕ ਹੈ, ਚਲੋ ਤੁਹਾਡਾ ਵੀ ਵੈਸੇ ਬਹੁਤ ਬਹੁਤ ਸ਼ੁਕਰੀਆ, ਜਿਹੜੀ ਸੜਕ ਸੁਰੱਖਿਆ ਬਲ ਹੈਗੇ ਆ ਇਹ ਮੌਕੇ ਤੇ ਪਹੁੰਚ ਜਾਂਦੇ ਆ।
ਹਾਂਜੀ, ਓਕੇ, ਠੀਕ ਹੈ ਜੀ।
ਧੰਨਵਾਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।